ਤਮਾਕੂ, ਗੁਟਕਾ, ਚੈਨੀ ਖੈਨੀ, ਪਾਨ ਮਸਾਲਾ, ਇਹ ਪ੍ਰੋਡਕਟਾਂ ਦੇ ਉੱਤੇ ਇੱਕ ਸਾਲ ਲਈ ਬੈਨ ਲਗਾ ਦਿੱਤਾ ਗਿਆ ਹਰਿਆਣਾ ਸਰਕਾਰ ਵੱਲੋਂ। ਬੇਸ਼ੱਕ ਲਗਾਇਆ ਇੱਕ ਸਾਲ ਲਈ ਆ, ਪਰ ਬਹੁਤ ਵਧੀਆ ਕਦਮ ਉਹਨਾਂ ਨੇ ਚੁੱਕਿਆ। ਜਿਹੜਾ ਵੀ ਇਹ ਪ੍ਰੋਡਕਟ ਵੇਚਦਾ ਲੱਭਿਆ, ਉਸ ਦੇ ਉੱਤੇ ਦਸ ਲੱਖ ਦਾ ਜੁਰਮਾਨਾ ਕੀਤਾ ਜਾਊ ਉਸ ਵੇਚਣ ਵਾਲੇ ਦੇ ਉੱਤੇ। ਜੇ ਹਰਿਆਣਾ ਇਹ ਕਦਮ ਚੱਕ ਸਕਦਾ ਤਾਂ ਪੰਜਾਬ ਕਿਉਂ ਨਹੀਂ? ਪੰਜਾਬ ਨੂੰ ਤਾਂ ਗੁਰੂਆਂ ਪੀਰਾਂ ਦੀ ਧਰਤੀ ਮੰਨਿਆ ਗਿਆ ਆ, ਤਾਂ ਪੰਜਾਬ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਸਕਦਾ? ਬੇਸ਼ੱਕ ਇਸ ਦੇ ਉੱਤੋਂ ਬਹੁਤ ਜ਼ਿਆਦਾ ਰੈਵਨਿਊ ਇਕੱਠਾ ਹੁੰਦਾ ਹੋਊ, ਪਰ ਸ਼ਰਾਬ ਨਾਲੋਂ ਤਾਂ ਘੱਟ ਹੁੰਦਾ ਹੋਊ। ਜੇ ਹਰਿਆਣੇ ਵਾਲੇ ਇਹ ਕਦਮ ਚੱਕ ਸਕਦੇ ਆ ਤਾਂ ਪੰਜਾਬ ਵਾਲੇ ਕਿਉਂ ਨਹੀਂ? ਆਪਣੇ ਪੰਜਾਬ ਵਿੱਚ ਵੀ ਇਹ ਪ੍ਰੋਡਕਟ ਬਹੁਤ ਜ਼ਿਆਦਾ ਧੜੱਲੇ ਨਾਲ ਵਿਕਦਾ ਆ। ਕੁਝ ਕੁ ਦੁਕਾਨਾਂ ਹੋਣਗੀਆਂ ਜਿਨ੍ਹਾਂ ਦੇ ਉੱਤੇ ਨਹੀਂ ਵਿਕਦਾ। ਮੈਕਸਿਮਮ ਸੱਠ ਪਰਸੈਂਟ ਦੁਕਾਨਾਂ ਦੇ ਉੱਤੇ ਇਹ ਪ੍ਰੋਡਕਟ ਵੇਚ ਕੇ ਸਵੇਰੇ ਉਹਨਾਂ ਦੀ ਸ਼ੁਰੂਆਤ ਹੁੰਦੀ ਆ। ਤੁਹਾਨੂੰ ਵੀ ਪਤਾ ਆ ਇਹ ਪ੍ਰੋਡਕਟ ਕੌਣ ਜ਼ਿਆਦਾ ਖਾਂਦੇ ਆ। ਜੇ ਇਹ ਕਾਨੂੰਨ ਤੁਸੀਂ ਬਣਾ ਦਿਓਗੇ, ਕਮ ਸੇ ਕਮ ਉਹ ਆਉਣਾ ਘਟਣਗੇ, ਕਮ ਸੇ ਕਮ ਪੰਜਾਬ ਦੀ ਜਵਾਨੀ ਤਾਂ ਬਚ ਜਾਊਗੀ।